ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਤਵੰਤ ਪੰਨੂ ਨੇ ਕਪਿਲ ਸ਼ਰਮਾ ਨੂੰ ਧਮਕੀ ਦਿੱਤੀ ਹੈ। ਧਮਕੀ ਦੇ ਕੇ ਇਹ ਕਹਿੰਦਾ ਹੈ ਕਿ ਤੂੰ ਮੋਦੀ ਦਾ ਭਗਤ ਹੈ, ਜਾਣੀ ਕਿ ਤੂੰ ਹਿੰਦੂ ਹੈ। ਤੇ ਨਾਲ ਹੀ ਉਹਨੇ ਕਿਹਾ ਕਿ ਕੈਨੇਡਾ ਦੇ ਵਿੱਚ ਜਿਹੜਾ ਹਰਾਮ ਦਾ ਪੈਸਾ ਤੁਸੀਂ ਲਾ ਰਹੇ ਹੋ, ਉਹ ਭਾਰਤ ਵਿੱਚ ਲਾਓ। ਇਹ ਕਹਿਣ ਦੀ ਕੋਸ਼ਿਸ਼ ਕੀਤੀ। ਹੁਣ ਤੁਸੀਂ, ਮੈਂ ਜਿਹੜੀ ਗੱਲ ਕਰਨੀ, ਇਹਨੂੰ ਥੋੜ੍ਹਾ ਧਿਆਨ ਵਿੱਚ ਰੱਖਿਓ ਵੀ ਇਹ ਲੋਕ ਹਿੰਦੂ ਕਮਿਊਨਿਟੀ ਨੂੰ ਕਿੱਦਾਂ ਟਾਰਗੇਟ ਕਰਦੇ ਆ। ਕੁਝ ਲੋਕਾਂ ਨੇ ਇਹ ਵੀ ਕਿਹਾ ਸੀ ਕਿ ਕਪਿਲ ਸ਼ਰਮਾ ਨੇ ਜਿਹੜਾ ਕੈਫੇ ਖੋਲ੍ਹਿਆ, ਰੈਸਟੋਰੈਂਟ ਖੋਲ੍ਹਿਆ ਕੈਨੇਡਾ ਸਰੀ ਦੇ ਵਿੱਚ, ਵੀ ਜਿਹੜੀ ਉਹ 'ਤੇ ਗੋਲੀ ਚੱਲੀ ਹੈ ਨਾ, ਵੀ ਉਹ ਆਪਣੇ ਆਪ ਨੂੰ ਮਸ਼ਹੂਰ ਹੋਣ ਵਾਸਤੇ, ਸਿਕਿਉਰਿਟੀ ਲੈਣ ਵਾਸਤੇ ਇਹ ਕੀਤਾ ਗਿਆ। ਪਹਿਲਾਂ ਲੱਖਣ ਲਾਇਆ ਕਰੋ ਵੀ ਕਪਿਲ ਸ਼ਰਮਾ ਜਿਹੜਾ ਹੈ, ਉਹ ਘੱਟੋ ਘੱਟ ਹਜ਼ਾਰਾਂ ਕਰੋੜ ਦਾ ਮਾਲਕ ਹੈ ਤੇ ਉਹਨੂੰ ਸਿਕਿਉਰਿਟੀ ਲੈਣ ਵਾਸਤੇ ਕੋਈ ਇਹੋ ਜਿਹਾ ਨਾਟਕ ਚੇਟਕ ਕਰਨ ਦੀ ਲੋੜ ਨਹੀਂ। ਉਹ ਟੈਕਸ ਇੰਨਾ ਭਰਦਾ ਹੈ, ਉਹ ਤਾਂ 10-20 ਬੰਦੇ ਸਿਕਿਉਰਿਟੀ ਦੇ ਆਪਣੇ ਨਾਲ ਹਰ ਵਕਤ ਰੱਖ ਸਕਦਾ। ਉਹਨੂੰ ਇਹ ਡਰਾਮਾ ਕਰਨ ਦੀ ਲੋੜ ਨਹੀਂ। ਉਹ ਤਾਂ ਜੇ ਉਹਦੇ ਕੋਲ ਪੈਸਾ ਹੈਗਾ, ਉਹਨੇ ਆਪਣਾ ਕਾਰੋਬਾਰ ਸ਼ੁਰੂ ਕਰਨ ਵਾਸਤੇ ਪੈਸਾ ਲਾਇਆ ਔਰ ਉਹ ਕਾਰੋਬਾਰ ਦੇ ਵਿੱਚੋਂ ਜਿਹੜੇ ਸਾਡੇ ਪੰਜਾਬੀ ਕਮਿਊਨਿਟੀ ਦੇ ਲੋਕ ਕੈਨੇਡਾ ਵਿੱਚ ਰਹਿੰਦੇ ਨੇ, ਉਹਨਾਂ ਨੂੰ ਕੰਮ ਤੇ ਰੱਖਿਆ ਗਿਆ। ਜੇ ਕੋਈ ਕਾਰੋਬਾਰ ਬੰਦਾ ਕਰਦਾ ਹੈ ਪੈਸੇ ਦੇ ਨਾਲ, ਨਹੀਂ ਬਥੇਰੇ ਲੋਕ ਅਰਬਾਂ ਖਰਬਾਂ ਰੁਪਏ ਬੈਂਕਾਂ ਵਿੱਚ ਰੱਖੀ ਬੈਠੇ ਨੇ, ਬੈਂਕਾਂ ਵਿੱਚ ਛੱਡ ਕੇ ਮਰ ਜਾਂਦੇ ਨੇ। ਪਰ ਜਿਹੜਾ ਪੈਸਾ ਕਾਰੋਬਾਰ ਤੇ ਲਾਇਆ ਜਾਂਦਾ ਹੈ, ਉਹਦਾ ਬੈਨੀਫਿਟ ਹੋਰ ਲੋਕਾਂ ਨੂੰ ਵੀ ਹੁੰਦਾ ਹੈ। ਉਹਦਾ ਮਕਸਦ ਤਾਂ ਇਹ ਸੀਗਾ। ਹੁਣ ਜਿਹੜੀ ਪੰਨੂ ਨੇ ਧਮਕੀ ਦਿੱਤੀ ਹੈ, ਇਹਦੇ ਵਿੱਚੋਂ ਤੁਹਾਨੂੰ ਈਰਖਾ ਨਜ਼ਰ ਆਊਗੀ ਵੀ ਹਿੰਦੂ ਕਮਿਊਨਿਟੀ ਨੂੰ ਇਹ ਬੰਦੇ ਕਿੱਦਾਂ ਟਾਰਗੇਟ ਕਰਦੇ, ਵੀ ਕਿੱਦਾਂ ਨਫ਼ਰਤ ਫੈਲਾ ਰਹੇ ਆ। ਸ਼ਰੇਆਮ ਕਹਿਤਾ, ਕਿਉਂ ਕਪਿਲ ਸ਼ਰਮਾ ਜਿਹੜਾ ਉਹ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ, ਹਿੰਦੂ ਹੈਗਾ ਉਹ। ਤੇ ਇਹ ਪੰਨੂ ਨੇ ਧਮਕੀ ਦਿੱਤੀ ਹੈ ਕਿ ਤੇਰੇ ਕੋਲ ਹਰਾਮ ਦਾ ਪੈਸਾ। ਦੱਸੋ ਵੀ ਕਪਿਲ ਕੋਲੇ ਹਰਾਮ ਦਾ ਪੈਸਾ? ਅਗਲਾ ਮਿਹਨਤ ਕਰ ਰਿਹਾ ਹੈ, ਕੰਪਨੀਆਂ ਕਹਿ ਲਈਏ, ਵੱਡੇ ਵੱਡੇ ਚੈਨਲ ਕਹਿ ਲਈਏ, ਪ੍ਰੋਡਿਊਸਰ ਕਹਿ ਲਈਏ, ਪੈਸਾ ਲਾ ਰਹੇ ਨੇ, ਪੈਸਾ ਕਮਾਇਆ ਜਾ ਰਿਹਾ। ਉਹਦੇ ਸ਼ੋਅ ਦੇ ਵਿੱਚ ਕਿੰਨੇ ਲੋਕ ਕੰਮ ਕਰਦੇ ਆ ਜਿਨ੍ਹਾਂ ਨੂੰ ਲੱਖਾਂ ਰੁਪਏ ਮਿਲਦਾ। ਕੀ ਉਹ ਚਿੱਟਾ ਵੇਚਦਾ ਜਾਂ ਖਾਲਿਸਤਾਨੀ ਵਾਂਗੂ ਉਹ ਫਿਰੌਤੀਆਂ ਮੰਗਦਾ? ਤੂੰ ਜਿਹੜੀਆਂ ਕਰਤੂਤਾਂ ਕਰਨ ਲੱਗੇ ਹੋ। ਇਹ ਪੰਨੂ ਦੀ ਧਮਕੀ ਹੈ ਜੀ ਕਪਿਲ ਸ਼ਰਮਾ ਨੂੰ। ਹੁਣ ਕੈਨੇਡਾ ਦੇ ਲੋਕਾਂ ਨੇ ਸੋਚਣਾ, ਜਿਹੜੇ ਬੰਦੇ ਪੰਜਾਬੀ ਕਮਿਊਨਿਟੀ ਦੇ ਕੈਨੇਡਾ ਵਿੱਚ ਰਹਿੰਦੇ ਆ, ਵੀ ਜੇ ਪੰਨੂ ਇਹ ਗੱਲ ਕਹਿ ਸਕਦਾ ਹੈ ਕਿ ਤੂੰ ਮੋਦੀ ਦਾ ਭਗਤ ਹੈ, ਜਾਣੀ ਕਿ ਹਿੰਦੂ ਹੈ, ਤੇਰੇ ਕੋਲੇ ਹਰਾਮ ਦਾ ਪੈਸਾ ਹੈ, ਤੂੰ ਆਪਣਾ ਪੈਸਾ ਭਾਰਤ ਵਿੱਚ ਲਾ, ਇੱਥੇ ਲਾਉਣ ਦੀ ਲੋੜ ਨਹੀਂ, ਕੀ ਫਿਰ ਜਿਹੜੇ ਹੋਰ ਲੋਕ ਕੈਨੇਡਾ ਜਾ ਕੇ ਪੱਕੇ ਹੋ ਰਹੇ ਨੇ, ਆਪਣਾ ਕਾਰੋਬਾਰ ਕਰ ਰਹੇ ਨੇ, ਫਿਰ ਉਹ ਸਾਰਿਆਂ ਨੂੰ ਚੈਲੰਜ ਹੈ ਜਿਹੜੀ ਗੱਲ ਪੰਨੂ ਨੇ ਕਹੀ ਹੈ? ਜਿਹੜੇ ਬੰਦੇ ਸਾਡੇ ਇੱਥੋਂ ਸਿੱਖ ਕੌਮ ਦੇ ਵਿੱਚੋਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਵੇਚ ਕੇ ਕੈਨੇਡਾ ਜਾ ਕੇ ਪੱਕੇ ਹੋਏ ਨੇ ਤੇ ਕਈ ਡਰੱਗੀ ਲੋਕ ਨੇ, ਚਿੱਟਾ ਵੇਚਣ ਵਾਲੇ ਨੇ, ਉਹਨਾਂ ਨੇ ਕਾਰੋਬਾਰ ਕੀਤੇ ਆ, ਫਿਰ ਉਹਨਾਂ ਲਈ ਕੈਨੇਡਾ ਦੇ ਰਸਤੇ ਖੁੱਲ੍ਹੇ ਆ। ਜਿਹੜਾ ਕੋਈ ਮਿਹਨਤ ਕਰਕੇ ਬੰਦਾ ਪੈਸਾ ਬਣਾਉਂਦਾ ਹੈ, ਦੁਨੀਆ ਦੇ ਵਿੱਚ ਉਹਦਾ ਨਾਂ ਹੈ, ਤੇ ਤੁਸੀਂ ਉਹਨੂੰ ਹਿੰਦੂ ਕਹਿ ਕੇ ਨਫ਼ਰਤ ਫੈਲਾਓਗੇ? ਇਹ ਖਾਲਿਸਤਾਨੀਆਂ ਦੀ ਕਰਤੂਤ ਹੈ ਜਿਹੜੀ ਪੰਨੂ ਨੇ ਕਹੀ ਹੈ। ਹੁਣ ਜਿਹੜੇ ਬੰਦੇ ਇਹ ਕਹਿੰਦੇ ਸੀ ਕਿ ਨਹੀਂ ਜੀ, ਉਹ ਤਾਂ ਉਹਨੇ ਜਾਣਬੁੱਝ ਕੇ ਮਸ਼ਹੂਰ ਹੋਣ ਵਾਸਤੇ ਕਰਾਇਆ ਹੈ, ਕਪਿਲ ਸ਼ਰਮਾ ਨੂੰ ਹਲੇ ਮਸ਼ਹੂਰ ਹੋਣ ਦੀ ਲੋੜ ਹੈ, ਹਲੇ ਉਹਨੇ ਹੋਰ ਮਸ਼ਹੂਰ ਹੋਣਾ ਹੈ। ਇੰਨਾ ਕੁ ਤਾਂ ਲੱਖਣ ਲਾ ਲਓ ਵੀ ਪੰਨੂ ਖਾਲਿਸਤਾਨੀ ਹੈ। ਜੇ ਉਹਨੇ ਧਮਕੀ ਦਿੱਤੀ ਹੈ ਤਾਂ ਇਹਦਾ ਮਤਲਬ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਇਹਦਾ ਮਤਲਬ ਇਹੀ ਹੈ। ਪਰ ਅਸੀਂ ਲੱਖਣ ਨਹੀਂ ਲਾਉਣਾ। ਜੋ ਕੁਝ ਹੋ ਰਿਹਾ, ਅਸੀਂ ਕੰਨਾਂ ਦੇ ਵਿੱਚ ਰੂੰ ਪਾ ਕੇ ਕੰਨ ਬੰਦ ਕੀਤੇ ਨੇ, ਗੱਲ ਸੁਣਨੀ ਨਹੀਂ। ਜੇ ਕਿਤੇ ਬੋਲਣਾ ਪੈ ਜੇ, ਅਸੀਂ ਆਪਣੀ ਜ਼ੁਬਾਨ ਤੋਂ ਕੁਝ ਬੋਲਣਾ ਨਹੀਂ। ਜਦੋਂ ਸਾਡੇ ਘਰ ਵਿੱਚ ਕਿਤੇ ਬਿਪਤਾ ਪਈ, ਫਿਰ ਅਸੀਂ ਤੜਫਣਾ। ਇਹੋ ਜਿਹੇ ਲੋਕਾਂ ਨੂੰ ਤੋੜਵਾਂ ਜਵਾਬ ਦੇਣ ਦੀ ਲੋੜ ਹੁੰਦੀ ਹੈ ਜਦੋਂ ਇਹ ਪੰਨੂ ਵਰਗੇ ਇਹੋ ਜਿਹਾ ਬਕਵਾਸ ਕਰਦੇ ਆ। ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਵੀ ਜੇ ਇਹ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ ਤਾਂ ਹੋਰ ਕੀ ਹੈ? ਉਹਨੇ ਜਦੋਂ ਮੋਦੀ ਦਾ ਭਗਤ ਕਹਿਤਾ, ਮਤਲਬ ਕਪਿਲ ਸ਼ਰਮਾ ਹਿੰਦੂ ਹੈ। ਹਿੰਦੂ ਬੰਦੇ ਨਹੀਂ ਹੁੰਦੇ? ਜਿਹੜੇ ਪੰਜਾਬ ਦੇ ਵਿੱਚ ਹਿੰਦੂ ਰਹਿੰਦੇ ਨੇ ਜਾਂ ਸਾਡੇ ਲੀਡਰ ਨੇ, ਧਾਰਮਿਕ ਆਗੂ ਨੇ, ਕਿ ਅਸੀਂ ਹਿੰਦੂਆਂ ਨੂੰ ਨਫ਼ਰਤ ਦੀ ਨਿਗਾਹ ਨਾਲ ਵੇਖੀਏ, ਅਸੀਂ ਦੁਸ਼ਮਣੀਆਂ ਪਾਲੀਏ ਇਹ ਜਿਹੜੀਆਂ ਇਹ ਖਾਲਿਸਤਾਨੀ ਪਾਲ ਰਹੇ ਨੇ, ਸਿੱਖ ਕੌਮ ਨੂੰ ਬਦਨਾਮ ਕਰ ਰਹੇ ਨੇ? ਕਿ ਸਿੱਖ ਕੌਮ ਦੀ ਤੇ ਹਿੰਦੂ ਕੌਮ ਦੀ ਕੋਈ ਆਪਸ ਵਿੱਚ ਸਾਂਝ ਹੈ ਨਹੀਂ? ਅਸੀਂ ਇੰਨੇ ਗਏ ਗੁਜ਼ਰੇ ਹਾਂ। ਖਾਸ ਕਰਕੇ ਸਾਡੀ ਜਿਹੜੀ ਸਿੱਖ ਕਮਿਊਨਿਟੀ ਹੈਗੀ ਆ ਕੈਨੇਡਾ ਵਿੱਚ, ਉਹਨੂੰ ਵੀ ਸੋਚਣ ਦੀ ਲੋੜ ਹੈ ਵੀ ਪੰਨੂ ਵਰਗੇ ਦੇ ਜਿਹੜੇ ਇਹ ਜੋ ਬਿਆਨ ਨੇ ਹਿੰਦੂ ਕਮਿਊਨਿਟੀ ਦੇ ਖਿਲਾਫ, ਇਹ ਨਫ਼ਰਤ ਦਾ ਬੀਜ ਹੈ ਔਰ ਭਾਈਚਾਰਕ ਸਾਂਝ ਨੂੰ ਤੋੜ ਮਰੋੜ ਕਰਕੇ ਇਹ ਲੋਕ ਇਹੋ ਜਿਹਾ ਮਾਹੌਲ ਸਿਰਜਣਾ ਚਾਹੁੰਦੇ ਆ ਜਿਹਦੇ ਵਿੱਚ ਆਪੋ ਧਾਪ ਹੋਣ ਔਰ ਧਰਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਲੜਾਈ ਝਗੜਾ ਹੋਵੇ। ਇਹ ਖਾਲਿਸਤਾਨੀਆਂ ਦੀ ਕਰਤੂਤ ਹੈ। ਇਹ ਇਕੱਲੇ ਕਪਿਲ ਸ਼ਰਮਾ ਨੂੰ ਟਾਰਗੇਟ ਨਹੀਂ ਕੀਤਾ, ਇਹ ਪੰਨੂ ਨੇ ਪੂਰੀ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ ਹੈ। ਤੇ ਖਾਸ ਕਰਕੇ ਜਿਹੜੇ ਸਾਡੇ ਸਿੱਖ ਅਖਵਾਉਣ ਵਾਲੇ ਨੂੰ ਬੇਨਤੀ ਹੈ ਵੀ ਇਹੋ ਜਿਹੇ ਕਤੀੜਾਂ ਨੂੰ ਨੱਥ ਪਾਓ, ਤੇ ਨਹੀਂ ਸਾਨੂੰ ਇਹ ਖਮਿਆਜੇ ਬਾਹਰਲੇ ਮੁਲਕਾਂ ਵਿੱਚ ਵੀ ਪੰਨੂ ਵਰਗੇ ਦੀਆਂ ਕਰਤੂਤਾਂ ਕਰਕੇ ਭੁਗਤਣੇ ਪੈਣਗੇ। ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।